Bhraava Di Hatti channel ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਨੂੰ ਐਂਡ ਤੱਕ ਦੇਖੋ। ਨਵੇਂ ਨਵੇਂ ਰੰਗਾਂ ਤੇ ਡਿਜ਼ਾਈਨਾਂ ਦੇ ਵਿੱਚ ਮੈਚਿੰਗ ਸੂਟ ਹੈ ਜੀ ਇਹ, ਫੈਂਸੀ ਸੂਟ ਬਿਲਕੁਲ ਵਧੀਆ, ਗਰਮੀ ਦੇ ਪਾਉਣ ਵਾਲਾ, ਪ੍ਰੋਗਰਾਮ ਤੇ ਪਾਉਣ ਵਾਲਾ। ਮਾਰਕੀਟ 'ਚ ਵਿਕੇ ਛੇ ਸੌ ਦਾ, ਵਿਕੇ ਸਾਢੇ ਛੇ ਸੌ ਦਾ, ਸਾਡਾ ਰੇਟ ਹੈ ਸਿਰਫ ਚਾਰ ਸੌ ਰੁਪਈਆ ਜੀ। ਇਹ ਚਾਰ ਸੌ ਰੁਪਈਏ ਦੇ ਵਿੱਚ ਮੈਚਿੰਗ ਫੈਂਸੀ ਸੂਟ ਫੈਂਸੀ ਦੁਪੱਟੇ ਦੇ ਨਾਲ ਹੈ ਜੀ। ਇਹ ਸੇਮੀ ਪਿਓਰ ਦਾ ਦੁਪੱਟਾ ਹੈ ਜਿਹਦੇ ਨਾਲ ਮੈਚਿੰਗ ਸੂਟ ਹੈ। ਰੇਟ ਸਿਰਫ ਚਾਰ ਸੌ 'ਚ ਕਰਤਾ ਜੀ। ਇਹ ਰੰਗ ਤੇ ਡਿਜ਼ਾਈਨ ਦੇ ਵਿੱਚ ਬਹੁਤ ਜ਼ਿਆਦਾ ਆ ਗਏ ਜੀ ਕਲਰ। ਪਹਿਲਾਂ ਕਲਰ ਇਹਦੇ ਵਿੱਚ ਬਹੁਤ ਆਏ ਸੀਗੇ, ਕਲਰ ਖਤਮ ਹੋ ਗਏ ਸੀਗੇ। ਅੱਜ ਸਾਰਾ ਨਵੇਂ ਨਵੇਂ ਡਿਜ਼ਾਈਨਾਂ ਦੇ ਵਿੱਚ ਨਵੇਂ ਕਲਰਾਂ 'ਚ ਮਾਲ ਆ ਗਿਆ ਇਹਦੇ ਵਿੱਚ। Bhraava Di Hatti ਦੇ ਉੱਤੇ ਜੀ, ਭਾਰੀ ਸੇਲ ਮੇਲੇ ਦੇ ਉੱਤੇ ਜੀ। ਆਹ ਦੇਖੋ ਜੀ, ਇਹ ਸੂਟ, ਇਹ ਸਲਵਾਰ ਦਾ ਕੱਪੜਾ, ਇਹ ਮੈਚਿੰਗ ਦੁਪੱਟਾ ਨਾਲ ਹੈ ਜੀ ਇਹਦੇ ਬਿਲਕੁਲ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਜੀ। ਬਹੁਤ ਹੀ ਸੋਹਣੇ ਸੋਹਣੇ ਰੰਗਾਂ ਤੇ ਡਿਜ਼ਾਈਨਾਂ ਦੇ ਵਿੱਚ ਨਵੇਂ ਨਵੇਂ ਕਲਰਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਜੀ। Bhraava Di Hatti ਦੇ ਉੱਤੇ ਸੇਲ ਮੇਲੇ ਦੇ ਉੱਤੇ ਜੀ, Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਜੀ। ਸੇਲ ਮੇਲੇ ਦੇ ਉੱਤੇ ਸਿਰਫ ਚਾਰ ਸੌ ਰੁਪਏ ਦੇ ਵਿੱਚ ਕਰਤਾ ਜੀ ਸੂਟ ਇਹ। ਚਾਰ ਸੌ ਰੁਪਏ ਦੇ ਵਿੱਚ ਬਹੁਤ ਹੀ ਵਧੀਆ ਵਧੀਆ ਡਿਜ਼ਾਈਨਾਂ ਦੇ ਵਿੱਚ ਇਹਦੇ ਵਿੱਚ ਮਾਲ ਪਹੁੰਚ ਚੁੱਕਿਆ ਜੀ। ਇਹਦੇ ਵਿੱਚ ਦੇਖੋ ਜੀ, light colour, dark colour, design ਤਾਂ ਇੱਕ ਤੋਂ ਇੱਕ ਵਧੀਆ ਹੈ ਜੀ ਇਹਦੇ ਵਿੱਚ। ਦੇਖੋ ਜੀ ਡਿਜ਼ਾਈਨਿੰਗ, ਸ਼ਾਨਦਾਰ ਡਿਜ਼ਾਈਨਿੰਗ ਹੈ ਜੀ ਇਹਦੇ ਵਿੱਚ, ਸ਼ਾਨਦਾਰ ਡਿਜ਼ਾਈਨਿੰਗ ਦੁਪੱਟੇ ਦੇ ਨਾਲ ਮੈਚਿੰਗ ਸੂਟ ਸਿਰਫ ਚਾਰ ਸੌ ਚ ਕਰਤਾ ਜੀ, ਚਾਰ ਸੌ ਰੁਪਏ ਦੇ ਵਿੱਚ। ਰੰਗ ਦੇਖੋ ਜੀ, ਇਹਦੇ ਵਿੱਚ ਬਹੁਤ ਹੀ ਕੁਆਂਟੀਟੀ ਚ ਮਾਲ ਪਹੁੰਚ ਚੁੱਕਿਆ ਜੀ। ਹਰ ਇੱਕ ਡਿਜ਼ਾਈਨ ਦੇ ਵਿੱਚ ਤਕਰੀਬਨ ਚਾਰ ਚਾਰ ਕਲਰਾਂ ਦੇ ਵਿੱਚ ਮਾਲ ਪਹੁੰਚ ਗਿਆ ਇਹਦੇ ਵਿੱਚ ਜੀ। Bhraava Di Hatti ਦੇ ਉੱਤੇ ਸੇਲ ਮੇਲੇ ਦੇ ਉੱਤੇ ਜੀ ਫੈਂਸੀ ਮੈਚਿੰਗ ਸੂਟ ਸਿਰਫ ਚਾਰ ਸੌ ਚ ਕਰਤਾ ਜੀ, ਚਾਰ ਸੌ ਦੇ ਵਿੱਚ। ਆਹ ਦੇਖੋ ਜੀ, ਰੰਗ ਤੇ ਡਿਜ਼ਾਈਨ ਦੇ ਵਿੱਚ ਕਿੰਨੇ ਸ਼ਾਨਦਾਰ ਡਿਜ਼ਾਈਨਿੰਗ, ਸ਼ਾਨਦਾਰ ਕੁਆਲਿਟੀ। ਦੇਖੋ ਕੱਪੜਾ ਮਖਮਲ ਵਰਗਾ ਕੱਪੜਾ ਹੈਗਾ, ਹੰਢਸਾਰ ਕੁਆਲਿਟੀ ਹੈ ਜੀ ਪੂਰੀ। ਗਰਮੀ ਦੇ ਪਾਉਣ ਵਾਲੇ ਕੱਪੜੇ ਸਾਰੇ। ਚਾਰ ਸੌ ਰੁਪਏ ਦੇ ਵਿੱਚ ਮੈਚਿੰਗ ਸੂਟ Bhraava Di Hatti ਦੇ ਉੱਤੇ ਸੇਲ ਮੇਲੇ ਦੇ ਉੱਤੇ ਜੀ। ਮਾਰਕੀਟ ਦੇ ਵਿੱਚ ਵਿਕੇ ਛੇ ਸੌ ਦਾ, ਵਿਕੇ ਸਾਢੇ ਛੇ ਸੌ ਦਾ, ਸਾਡਾ ਰੇਟ ਹੈ ਸਿਰਫ ਚਾਰ ਸੌ ਰੁਪਈਆ, ਚਾਰ ਸੌ ਰੁਪਈਏ ਦੇ ਵਿੱਚ। ਆਹ ਦੇਖੋ ਜੀ, ਰੰਗ ਤੇ ਡਿਜ਼ਾਈਨ ਤੇ ਇਹਦੇ ਵਿੱਚ ਬਹੁਤ ਹੀ ਜ਼ਿਆਦਾ ਮਾਲ ਪਹੁੰਚ ਚੁੱਕਿਆ ਜੀ।
ਡਿਜ਼ਾਈਨਿੰਗ ਇੱਕ ਤੋਂ ਇੱਕ ਵਧੀਆ, ਵਿਦ ਦੁਪੱਟੇ ਦੇ ਨਾਲ ਚਾਰ ਸੌ ਰੁਪਏ ਦੇ ਵਿੱਚ ਸੂਟ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਜੀ। ਭਾਰੀ ਸੇਲ ਮੇਲੇ ਦੇ ਉੱਤੇ ਸਭ extra designing, extra colour, light colour, dark colour, ਸਾਰੇ ਕਲਰਾਂ 'ਚ ਮਾਲ ਪਹੁੰਚਿਆ ਹੋਇਆ ਇਹਦੇ ਵਿੱਚ ਜੀ। ਦੁਪੱਟਾ ਨਾਲ ਹੈ। ਰੇਟ ਸਿਰਫ ਚਾਰ ਸੌ ਰੁਪਏ ਜੀ ਇਹ। ਚਾਰ ਸੌ ਰੁਪਏ ਦੇ ਵਿੱਚ Bhraava Di Hatti ਦੇ ਉੱਤੇ ਜੀ। ਆਹ ਦੇਖੋ, ਡਿਜ਼ਾਈਨਿੰਗ ਤਾਂ ਬਹੁਤ ਹੀ ਸ਼ਾਨਦਾਰ ਆਈ ਹੋਈ ਹੈ ਇਹਦੇ ਵਿੱਚ। ਡਿਜ਼ਾਈਨਿੰਗ ਤਾਂ ਪਹਿਲਾਂ ਵੀ ਬਹੁਤ ਵਧੀਆ ਆਈ ਸੀਗੀ, ਉਹ ਸਾਰੇ ਖਤਮ ਹੋ ਗਏ ਸੀਗੇ। ਨਵੇਂ ਦੁਬਾਰੇ ਡਿਜ਼ਾਈਨ ਤੇ ਕਲਰ ਨਵੇਂ ਆ ਗਈ ਸਾਰੇ ਇਹਦੇ ਵਿੱਚ। ਵਿਦ ਦੁਪੱਟੇ ਦੇ ਨਾਲ ਸਿਰਫ ਚਾਰ ਸੌ ਰੁਪਏ ਦੇ ਵਿੱਚ Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। Bhraava Di Hatti, western road, Maur Mandi, ਭਾਰੀ ਸੇਲ ਮੇਲਾ।